ਇਕੱਲੀ ਔਰਤ ਦੇਖ ਕੇ ਘਰ ਦੇ ਅੰਦਰ ਵੜ ਗਏ ਛੇ ਬੰਦੇ, ਫਿਰ ਕੀਤੀ ਅਜਿਹੀ ਕਰਤੂਤ ਜਿਸ ਨੂੰ ਸੁਣ ਕੇ ਹਰ ਕੋਈ ਹੈਰਾਨ ਹੋ ਜਾਵੇਗਾ। ਮਾਮਲਾ ਗੁਰਦਾਸਪੁਰ ਦੇ ਇੱਕ ਪਿੰਡ ਭੈਣੀ ਮਿਲਵਾ ਦਾ, ਜਿੱਥੇ ਕਿ ਇੱਕ ਮਹਿਲਾ ਦੀ ਚੋਣਾਂ ਦੇ ਦੌਰਾਨ ਤਕਰਾਰਬਾਜ਼ੀ ਹੋਈ ਸੀ। ਤਾਂ ਤਕਰਾਰਬਾਜ਼ੀ ਅੱਜ ਇੱਥੇ ਤੱਕ ਪਹੁੰਚ ਗਈ ਕਿ ਉਸ ਦੇ ਘਰ ਦੇ ਅੰਦਰ ਪੰਜ ਤੋਂ ਛੇ ਬੰਦੇ ਵੜ ਗਏ ਤੇ ਜਾ ਕੇ ਫਿਰ ਅਜਿਹਾ ਕੰਮ ਕੀਤਾ, ਜਿਸ ਤੋਂ ਬਾਅਦ ਹੁਣ ਮਾਮਲਾ ਕਾਫੀ ਗਰਮਾ ਚੁੱਕਿਆ। ਤਾਂ ਇਸ ਮੌਕੇ ਪੂਰੀ ਗੱਲਬਾਤ ਤੁਹਾਨੂੰ ਉਸ ਪੀੜਤ ਮਹਿਲਾ ਦੀ ਜ਼ੁਬਾਨੀ ਸੁਣਾਉਂਦੇ ਹਾਂ, ਜਿਸ ਦੇ ਵੱਲੋਂ ਪੂਰੀ ਦਾਸਤਾਨ ਸੁਣਾਈ ਗਈ ਆ ਕਿ ਘਰ ਦੇ ਅੰਦਰ ਵੜੇ ਨੇ ਬੰਦੇ, ਉਸ ਦੇ ਨਾਲ ਕੀ ਕੁਝ ਕੀਤਾ ਗਿਆ। ਪੂਰੀ ਗੱਲਬਾਤ ਸੁਣਾਉਂਦੇ ਹਾਂ ਤੁਹਾਨੂੰ।
ਮੇਰਾ ਨਾਮ ਨਿਸ਼ਾ ਚੌਹਾਨ ਹੈ। ਮੈਂ ਭੈਣ ਪਿੰਡ ਭੈਣੀ ਮੀਲਮਾ ਦੀ ਰਹਿਣ ਵਾਲੀ ਹਾਂ। ਮੇਰੇ ਹਸਬੈਂਡ ਦੀਪਕ ਸਿੰਘ, ਉਹ ਅਮੂਲ ਕੰਪਨੀ 'ਚ ਜੋਬ ਕਰਦੇ ਆ। ਕੱਲ੍ਹ ਤਕਰੀਬਨ ਕੋਈ ਸ਼ਾਮੀ ਸਾਢੇ ਕੁ ਅੱਠ ਵਜੇ ਦੀ ਗੱਲ ਹੈ। ਮੇਰੇ ਬੱਚੇ ਦੋ ਅਤੇ ਮੇਰੇ ਫਾਦਰ ਸਾਹਿਬ ਘਰ ਸੀਗੇ ਅਤੇ ਘਰ ਕੋਈ ਨਹੀਂ ਸੀ, ਅਤੇ ਇਹਨਾਂ ਸਾਡੇ ਸਾਹਮਣੇ ਗੁਆਂਢ ਵਾਲੇ ਆ, ਉਹ ਸਾਡੇ ਘਰ ਆਏ ਆ ਅਤੇ ਉਹਨਾਂ ਨੇ ਮੇਰੇ ਨਾਲ ਮਾਰ ਕੁਟਾਈ ਕੀਤੀ। ਉਸ ਉਹਨਾਂ ਦੀ ਕੋਈ ਪਹਿਲੀ ਰੰਜਿਸ਼ ਹੈਗੀ ਸੀ। ਸਾਡੇ ਅੱਜ ਤੋਂ ਕੋਈ ਦੋ ਚਾਰ ਮਹੀਨੇ ਪਹਿਲਾਂ ਰਾਜਨੀਤੀ ਦੀ ਪ੍ਰੋਬਲਮ ਸੀਗੀ। ਇਹਨਾਂ ਨੇ ਸਾਡੇ ਗੇਟ ਅੱਗੇ ਕੁਰਸੀ ਰਖਾਈ ਸੀ। ਉਹ ਕੁਰਸੀ ਅਸੀਂ ਐਸ ਐਸ ਪੀ ਅੱਗੇ ਪੇ ਪਹਿਲਾਂ ਐਸ ਐਚ ਓ ਅੱਗੇ ਪੇਸ਼ ਹੋਏ ਹਾਂ, ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਉਸ ਤੋਂ ਬਾਅਦ ਅਸੀਂ ਐਸ ਐਸ ਪੀ ਅੱਗੇ ਪੇਸ਼ ਹੋਏ ਹਾਂ। ਉੱਥੇ ਸਾਡੀ ਜਾ ਕੇ ਜਿਹੜੀ ਹੈ ਰਾ- ਮਤਲਬ ਕਿ ਰਾਜੀਨਾਮਾ ਹੋਇਆ ਅਤੇ ਕੁਰਸੀ ਜਿਹੜੀ ਆਪਾਂ ਚੁਕਵਾਈ, ਉਹ ਵੀ ਤਕਰੀਬਨ ਤਿੰਨ ਮਹੀਨੇ ਬਾਅਦ। ਉਸ ਤੋਂ ਬਾਅਦ ਕੱਲ੍ਹ ਕੀ ਗੱਲ ਹੋਈ ਹੈ, ਕੱਲ੍ਹ ਇਹ ਸਾਡੇ ਗੇਟ ਦੇ ਅੱਗੇ ਆਏ ਆ, ਸਾਡਾ ਗੇਟ ਖੜਕਾਇਆ ਜ਼ੋਰ ਜ਼ੋਰ ਦੀ ਇਹਨਾਂ ਨੇ। ਜਦੋਂ ਮੈਂ ਗੇਟ ਖੋਲ੍ਹਿਆ ਆ, ਗੇਟ ਖੋਲ੍ਹਣ ਤੋਂ ਬਾਅਦ ਸਭ ਤੋਂ ਪਹਿਲਾਂ ਉਹਨਾਂ ਦੀ ਬੇਟੀ ਤਾਨੀਆ, ਉਹ ਅੰਦਰ ਆਈ ਆ। ਤਾਨੀਆ ਨੇ ਆ ਕੇ ਪਹਿਲਾਂ ਮੇਰੇ ਥੱਪੜ ਮਾਰਿਆ ਆ। ਉਸ ਤੋਂ ਬਾਅਦ ਫਿਰ ਉਹਨਾਂ ਦਾ ਬੇਟਾ ਹਰਸ਼ ਅਰਸ਼ਦੀਪ ਸਿੰਘ ਆਇਆ, ਫਿਰ ਪਿੰਕੀ ਦੇਵੀ ਆਈ ਹੈ, ਅ, ਰੋਸ਼ ਰੋਸ਼ਨ ਲਾਲ ਆਇਆ ਆ। ਇਹ ਸਾਰੇ ਅੰਦਰ ਆਏ ਆ, ਇਹਨਾਂ ਨੇ ਮੇਰੇ ਉੱਤੇ ਹਮਲਾ ਕੀਤਾ ਆ। ਉਹ ਸਾਰੀ ਰਿਕਾਰਡਿੰਗ ਜਿਹੜੀ ਸੀ ਸੀ ਟੀ ਵੀ ਕੈਮਰੇ ਵਿੱਚ ਹੋ ਗਈ ਦੀ ਹੈ। ਇਹਨਾਂ ਨੇ ਪਹਿਲਾਂ ਮੈਨੂੰ ਚੰਗਾ ਮਤਲਬ ਕਿ ਮੇਰਾ ਗਲਾ ਘੋਟਣ ਦੀ ਕੋਸ਼ਿਸ਼ ਕੀਤੀ ਹੈ। ਦੇਖੋ, ਮੇਰੇ ਨਿਸ਼ਾਨ ਪਏ ਦੇ ਆ, ਠੀਕ ਹੈ। ਉਸ ਤੋਂ ਬਾਅਦ ਮੇਰਾ ਇਹ ਜਿਹੜਾ ਮੂੰਹ ਹੈ, ਇਹ ਇਹਨਾਂ ਨੇ ਦਾ ਘੋਟਿਆ ਚੰਗੀ ਤਰ੍ਹਾਂ, ਇਹ ਨਿਸ਼ਾਨ ਸਾਰੇ ਪਏ ਦੇ ਮੇਰੇ। ਬਾਅਦ ਵਿੱਚ ਜਦੋਂ ਮੈਨੂੰ ਇਹਨਾਂ ਨੇ, ਮੇਰੇ ਸਹੁਰਾ ਸਾਹਿਬ ਮੈਨੂੰ ਖਿੱਚੇ ਕਦੇ ਅੰਦਰ ਨੂੰ ਵੀ ਅਹ, ਮਤਲਬ ਕਿ ਤੈਨੂੰ ਬਾਹਰ ਨਾ ਲੈ ਕੇ ਜਾਣ, ਤੇਰਾ ਇਹਨਾਂ ਨੇ ਜ਼ਿਆਦਾ ਮਤਲਬ ਕੁੱਟਣਾ ਤੈਨੂੰ। ਬਟ ਇਹਨਾਂ ਨੇ ਮੈਨੂੰ ਖਿੱਚ ਪ- ਇਹ ਛੇ ਜਾਣੇ ਸੀ, ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ ਤੇ ਮੈਂ ਮਤਲਬ ਕਿ ਪਿੱਛੇ ਨੂੰ ਦੌੜੇ ਕਰਦੀ ਹਾਂ, ਬਟ ਇਹ ਮੈਨੂੰ ਖਿੱਚ ਕੇ ਬਾਹਰ ਲੈ ਗਏ ਆ। ਬਾਹਰ ਜਾ ਕੇ ਇਹਨਾਂ ਦੇ ਹਸਬੈਂਡ ਵੀ ਉੱਥੇ ਸੀਗੇ ਸਾਰੇ। ਇਹਨਾਂ ਦਾ ਬੇਟਾ ਜਿਹੜਾ ਅਰਸ਼ਦੀਪ ਹੈਗਾ ਆ, ਉਹਨੇ ਮੇਰੇ ਪਹਿਲਾਂ ਇਹ ਚੁੰਨੀ ਉਤਾਰ ਕੇ ਥੱਲੇ ਸੁੱਟੀ ਹੈਗੀ ਆ ਤੇ ਬਾਅਦ ਵਿੱਚ ਮੇਰੇ ਕੱਪੜੇ ਪਾੜੇ ਸਾਰੇ ਤੇ ਮੇਰੀ ਛਾਤੀ ਉੱਤੇ ਬੈਠਿਆ ਉਹ। ਉੱਥੇ ਸਾਰੇ ਗਵਾਹ ਹੈਗੇ ਆ, ਸਾਬੀ ਜਿਹੜਾ ਆ ਉਹ ਗਵਾਹ ਆ ਉੱਥੇ, ਮੇਰਾ ਦੇਵਰ ਆ ਉਹ। ਉਸ ਤੋਂ ਬਾਅਦ ਉਹਨੇ ਮੇਰੇ ਜਦੋਂ ਕੱਪੜੇ ਪਾੜੇ ਆ, ਮੇਰੇ ਇੱਥੇ ਗਲਾ ਘੋਟਿਆ ਆ, ਮੇਰੇ ਇੱਥੇ ਬੈਠਿਆ ਤੇ ਮੇਰੇ ਕੰਨ ਵਿੱਚ, ਮੈਨੂੰ ਕੋਈ ਹੋਸ਼ ਨਹੀਂ ਮੈਨੂੰ ਕੀ ਹੋਏਗਾ, ਤਾਂ ਮੇਰੇ ਹੱਥ ਫੜੇ ਦੇ ਸੀ ਰੋਸ਼ਨ ਨੇ, ਰੋਸ਼ਨ ਲਾਲ ਜਿਹੜਾ ਹੈ ਉਹਨੇ ਮੇਰੇ ਹੱਥ ਫੜੇ ਦੇ ਸੀ ਤੇ ਮੇਰੇ ਮੂੰਹ ਤੇ ਚਪੇੜਾਂ ਦੀ ਚਪੇੜਾਂ ਵੱਜੇ ਕਰਦੀਆਂ ਸੀ। ਮੈਂ ਇਕੱਲੀ ਹੈਗੀ ਸੀ ਘਰ। ਮੇਰੇ ਸਹੁਰਾ ਸਾਹਿਬ ਵਿਚਾਰੇ ਬਜ਼ੁਰਗ ਹੈਗੇ ਆ, ਉਹ ਗੇਟ 'ਚ ਖੜੇ ਹੋ ਕੇ ਰੌਲਾ ਪਾ ਰਹੇ ਸੀ ਵੀ ਛੱਡ ਦਿਓ, ਛੱਡ ਦਿਓ।
ਇਹਨਾਂ ਨੇ ਮੇਰੇ ਸਹੁਰੇ ਸਾਹਿਬ ਦੇ ਵੀ ਦੋ ਤਿੰਨ ਥੱਪੜ ਮਾਰੇ ਆ। ਉਸ ਤੋਂ ਬਾਅਦ ਕੀ ਹੋਇਆ ਵੀ ਕੋਈ ਬਹੁਤ ਦੂਰ ਘਰ ਉਹ ਆਇਆ ਤੇ ਉਹਨੇ ਸਾਡੀ ਮਤਲਬ ਕਿ ਸਾਨੂੰ ਛਡਾਇਆ ਵੀ ਛੱਡੋ, ਕੁੜੀ ਨੂੰ ਹੋਸ਼ ਨਹੀਂ ਹੈਗੀ। ਉਹ ਮੈਨੂੰ ਚੁੱਕ ਕੇ ਮਤਲਬ ਕਿ ਅੰਦਰ ਲੈ ਕੇ ਚੱਲਿਆ। ਇਹਨਾਂ ਨੇ ਮੇਰੀ ਜਿਹੜੀ ਪਿੰਕੀ ਦੇਵੀ, ਉਹਨੇ ਮੇਰੀ ਲੱਤ ਮਾਰੀ ਹੈ ਤੇ ਮੈਂ ਫਿਰ ਆਪਣੇ ਵਿਹੜੇ ਜਾ ਪਈ ਹਾਂ। ਵਿਹੜੇ ਜਾਣ ਦੇ ਬਾਅਦ ਵੀ ਇਹਨਾਂ ਨੇ ਮਤਲਬ ਕਿ ਫੇਰ ਕੁੱਟਣਾ ਸ਼ੁਰੂ ਕੀਤਾ ਮੈਨੂੰ। ਮੈਨੂੰ ਖਿੱਚ ਕੇ ਲੱਤੋਂ ਫੇਰ ਲੈ ਗਈ ਹੈ ਬਾਹਰ। ਸੀਸੀਟੀਵੀ ਕੈਮਰੇ 'ਚ ਸਭ ਕੁਛ ਰਿਕਾਰਡਿੰਗ ਹੈਗੀ ਹੈ। ਉਹਦੀ ਚੈਨੀ ਸੀਗੀ, ਮੈਂ ਗਲੇ 'ਚ ਪਾਈ ਦੀ ਸੀ, ਉਹ ਮੇਰੀ ਚੈਨੀ ਮੇਰੇ ਗਲੇ 'ਚ ਹੈ ਨਹੀਂ ਹੈ। ਮੇਰਾ ਫੋਨ ਹੀ, ਇਹ ਵੀ ਮੇਰਾ ਫੋਨ ਉਹਨਾਂ ਨੇ ਖੋਹ ਲਿਆ ਸੀ। ਇਹ ਅੱਧੇ ਘੰਟੇ ਬਾਅਦ ਮੈਨੂੰ ਮੇਰਾ ਫੋਨ ਉੱਥੋਂ ਕਿਸੇ ਨੇ ਲੈ ਕੇ ਮੈਨੂੰ ਦਿੱਤਾ, ਬਟ ਮੇਰੀ ਚੈਨੀ ਮੈਨੂੰ ਅਜੇ ਤੱਕ ਨਹੀਂ ਮਿਲੀ ਹੈਗੀ। ਇਨਸਾਫ ਦਿੱਤਾ ਜਾਏ। ਮੇਰੇ ਮੈਨੂੰ ਬਹੁਤ ਖਤਰਾ ਇਹਨਾਂ ਤੋਂ। ਕੱਲ੍ਹ ਨੂੰ ਮੈਂ ਇਕੱਲੀ ਵੀ ਘਰ ਹੋਵਾਂ, ਮੈਨੂੰ ਇਹਨਾਂ ਤੋਂ, ਛੋਟੇ ਛੋਟੇ ਮੇਰੇ ਬੱਚੇ ਹੈਗੇ ਆ, ਮੈਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖਤਰਾ ਹੈਗਾ ਆ। ਮੈਨੂੰ ਇਨਸਾਫ ਦਿੱਤਾ ਜਾਏ।
ਤਾਂ ਤੁਸੀਂ ਸੁਣਿਆ, ਪੀੜਤ ਔਰਤ ਦੇ ਵੱਲੋਂ ਦੱਸਿਆ ਗਿਆ ਕਿ ਮੈਂ ਘਰ ਦੇ ਵਿੱਚ ਇਕੱਲੀ ਸੀ। ਪਹਿਲਾਂ ਚੋਣਾਂ ਦੇ ਦੌਰਾਨ ਆਪਸੀ ਤਕਰਾਰਬਾਜ਼ੀ ਹੋਈ, ਉਸ ਮਾਮਲੇ ਦੇ ਵਿੱਚ ਕਹਿੰਦੇ ਸਾਡਾ ਰਾਜੀਨਾਮਾ ਹੋ ਚੁੱਕਿਆ ਸੀ ਗਵਾਂਢੀਆਂ ਦੇ ਨਾਲ, ਪਰ ਬੀਤੀ ਰਾਤ ਘਰ ਦਾ ਦਰਵਾਜ਼ਾ ਬਹੁਤ ਜ਼ੋਰ ਦੀ ਨਾਲ ਖੜਕਾਇਆ ਉਸ ਵੇਲੇ ਜਦੋਂ ਉਹ ਘਰ ਦੇ ਵਿੱਚ ਇਕੱਲੀ ਸੀ, ਤਾਂ ਤਿੰਨ ਔਰਤਾਂ ਤੇ ਕੁਝ ਬੰਦੇ ਜਿਹੜੇ ਘਰ ਦੇ ਅੰਦਰ ਦਾਖਲ ਹੁੰਦੇ ਨੇ, ਦਾਖਲ ਹੋ ਕੇ ਕਹਿੰਦੇ ਮੇਰੇ ਨਾਲ ਕੁੱਟਮਾਰ ਸ਼ੁਰੂ ਕਰ ਦਿੱਤੀ ਜਾਂਦੀ ਆ, ਜਿਸ ਤੋਂ ਬਾਅਦ ਉਹ ਪੁਲਿਸ ਕੋਲ ਪਹੁੰਚਦੀ ਆ। ਪੁਲਿਸ ਦੇ ਵੱਲੋਂ ਹੁਣ ਮਾਮਲਾ ਵੀ ਖੈਰ ਦਰਜ ਕਰ ਲਿਆ। ਤਾਂ ਆਖਰ ਇਹ ਛੋਟੀ ਛੋਟੀ ਰੰਜਿਸ਼ਾਂ ਵੱਡੇ ਵੱਡੀਆਂ ਵਾਰਦਾਤਾਂ ਨੂੰ ਫਿਰ ਅੰਜਾਮ ਦੇ ਜਾਂਦੀਆਂ ਨੇ, ਪਰ ਅਜਿਹੇ ਲੋਕ ਫਿਰ ਆਪਣੇ ਫਿਊਚਰ ਬਾਰੇ ਕੁਝ ਨਹੀਂ ਸੋਚਦੇ। ਤਾਂ ਹੁਣ ਇਸ ਮਾਮਲੇ ਦੇ ਵਿੱਚ ਕਿਹੋ ਜਿਹੀ ਪੁਲਿਸ ਕਾਰਵਾਈ ਕਰਦੀ ਆ, ਦੇਖਣ ਵਾਲੀ ਗੱਲ ਹੈ।